AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋਨੇ ਚਾਂਦੀ ਦੇ ਗਹਿਣੇ ਅਤੇ ਨਕਦੀ ਚੋਰੀ ਹੋਣ ਦੇ ਮਾਮਲੇ 'ਚ ਇੱਕ ਗ੍ਰਿਫਤਾਰ। ਪਿੰਡ ਅਬਦੁੱਲਾਪੁਰ ਵਿਖੇ ਇੱਕ ਘਰ 'ਚੋਂ ਚੋਰੀ ਹੋਏ ਸੋਨੇ ਚਾਂਦੀ ਦੇ ਗਹਿਣੇ ਅਤੇ ਨਕਦੀ ਦੇ ਮਾਮਲੇ 'ਚ ਬੱਸੀ ਪਠਾਣਾ ਪੁਲਿਸ ਵੱਲੋਂ ਜੋਰਾਵਰ ਸਿੰਘ ਵਾਸੀ ਪਿੰਡ ਅਬਦੁੱਲਾਪੁਰ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕਬਜ਼ੇ 'ਚੋਂ ਕਥਿਤ ਤੌਰ ਤੇ ਚੋਰੀਸ਼ੁਦਾ ਗਹਿਣੇ ਅਤੇ ਨਕਦੀ ਬਰਾਮਦ ਕਰ ਲਈ ਗਈ ਹੈ। ਨਵੀਨ ਕੁਮਾਰ ਵੱਲੋਂ ਉਸ ਦੇ ਘਰੋਂ ਕੀਮਤੀ ਸਮਾਨ ਚੋਰੀ ਹੋਣ ਦੀ ਰਿਪੋਰਟ ਦੇਣ ਤੋਂ ਬਾਅਦ ਜੋਰਾਵਰ ਸਿੰਘ ਉਰਫ ਜੋਰਾ ਵਿਰੁੱਧ ਸਥਾਨਕ ਪੁਲਿਸ ਸਟੇਸ਼ਨ ਵਿੱਚ ਕੇਸ ਦਰਜ ਕੀਤਾ ਗਿਆ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਉਸ ਦੇ ਘਰ ਵਿੱਚ ਚੋਰੀ ਹੋਈ ਸੀ ਅਤੇ ਨਕਦੀ, ਸੋਨਾ ਅਤੇ ਚਾਂਦੀ ਦੇ ਗਹਿਣਿਆਂ ਸਮੇਤ ਕਈ ਸਮਾਨ ਚੋਰੀ ਹੋ ਗਿਆ ਸੀ। ਪੂਰੀ ਜਾਂਚ ਤੋਂ ਬਾਅਦ ਪੁਲਿਸ ਦੋਸ਼ੀ ਦਾ ਪਤਾ ਲਗਾਉਣ ਅਤੇ ਚੋਰੀ ਹੋਏ ਸਮਾਨ ਨੂੰ ਬਰਾਮਦ ਕਰਨ ਵਿੱਚ ਕਾਮਯਾਬ ਰਹੀ। ਪੇਸ਼ ਹੈ AP24 ਤੋਂ ਨਿਤਿਸ਼ ਗੌਤਮ ਦੀ ਖਾਸ ਰਿਪੋਰਟ।
ਜਿਹੜਾ ਇੱਕ ਬੰਦਾ ਗ੍ਰਿਫਤਾਰ ਕੀਤਾ।
ਇਹ ਵਾਸੀ ਪਿੰਡ ਅਬਦੁੱਲਾਪੁਰ ਚੋਰੀ ਹੋਈ ਸੀਗੀ। ਚੋਰੀ ਤੇ ਕਰਕੇ ਚੋਰ ਇਹ ਆਪਦੇ ਰੂਪੋਸ਼ ਹੋ ਗਿਆ ਸੀਗਾ ਤੇ ਮੌਕੇ ਤੋਂ ਇਹਨੂੰ ਰਸਤੇ 'ਚ ਗ੍ਰਿਫਤਾਰ ਕੀਤਾ ਗਿਆ। ਨਿਸ਼ਾਨਦੇਹੀ 'ਚ ਮੁਦਈ ਮੁਕੱਦਮਾ ਜੀ ਤੇ ਹੁਣ ਮਾਨਯੋਗ ਕੋਰਟ ਵਿੱਚ ਪੇਸ਼ ਕਰਾਂਗੇ। ਪੇਸ਼ ਕਰਕੇ ਰਿਮਾਂਡ ਲਵਾਂਗੇ। ਰਿਮਾਂਡ ਤੋਂ ਫਿਰ ਹੋਰ ਵੀ ਚੋਰੀਆਂ ਬਾਰੇ ਟ੍ਰੇਸ।
ਕੀ ਕੁਝ ਚੋਰੀ ਕੀਤਾ ਸੀ ਇਹਨੇ?
ਇਹਨੇ ਸੋਨਾ ਸੀਗਾ, ਕਰੀਬ ਸੋਨਾ ਹੈਗਾ, ਕੁੱਲ ਸੋਨਾ ਸੀਗਾ 28 ਗ੍ਰਾਮ 100 ਗ੍ਰਾਮ ਤੇ ਚਾਂਦੀ ਸੀਗੀ ਕੁੱਲ ਵਜ਼ਨੀ 199 ਗ੍ਰਾਮ ਤੇ 30,000 ਰੁਪਈਆ ਕੈਸ਼ ਬਰਾਮਦ ਕੀਤਾ ਇਹਦੇ ਕੋਲੋਂ ਤੇ ਬਾਕੀ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ। ਪੇਸ਼ ਕਰ ਤੋਂ ਰਿਮਾਂਡ ਲੈ ਕੇ ਜੋ ਵੀ ਹੋਰ ਵੀ ਚੋਰੀਆਂ ਬਾਰੇ ਪੁੱਛ।
ਕੀ ਨਾਮ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਇਹ ਵਾਸੀ ਪਿੰਡ ਅਬਦੁੱਲਾਪੁਰ ਦਾ ਹੀ ਆ। ਇਹਦਾ ਨਾਮ ਜੋਰਾਵਰ ਸਿੰਘ ਆ ਤੇ ਸੁੱਖਾ ਵਗੈਰਾ ਨਸ਼ਾ ਕਰਦਾ ਸੀਗਾ, ਰੇਹੜੀ ਵੀ ਲਾਉਂਦਾ ਇਹ ਤੇ
ਕੋਈ ਹੋਰ ਮਾਮਲਾ ਹੈਗਾ ਜੀ ਇਸ ਤੋਂ ਪਹਿਲਾਂ?
ਨਹੀਂ, ਉਹ ਰਿਮਾਂਡ ਦੇ ਦੌਰਾਨ ਪਤਾ ਕਰਾਂਗੇ, ਜੋ ਵੀ ਹੈਗਾ ਉਹ ਆਪਣੀ ਦੱਸ।